ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਆਸਾ ਮਹੱਲਾ ਪਹਿਲਾ, ਸ਼ੰਤ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਸਭਨੀ ਥਾਈ ਜਿਥੈ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਸਭਨਾ ਕਾ ਦਾਤਾ ਕਰਮ ਬਿਧਾਤਾ, ਦੂਖ ਵਿਸਾਰਣਹਾਰ ਜੀਉ। ਤੂੰ ਸਭਨੀ ਥਾਈ ਜਿਥੈ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਸਭਨਾ ਕਾ ਦਾਤਾ ਕਰਮ ਬਿਧਾਤਾ, ਦੂਖ ਵਿਸਾਰਣਹਾਰ ਜੀਉ। ਦੂਖ ਵਿਸਾਰਣਹਾਰ ਸੁਆਮੀ, ਕੀਤਾ ਜਾ ਕਾ ਹੋਵੈ। ਕੋਟ ਕੋਟੰਤਰ ਪਾਪਾਂ ਕੇਰੇ, ਏਕ ਘੜੀ ਮਹਿ ਖੋਵੈ। ਹੰਸ ਸੇ ਹੰਸਾ ਬਗ ਸੇ ਬੱਗਾ, ਘਟ ਘਟ ਕਰੇ ਵਿਚਾਰ ਜੀਉ। ਤੂੰ ਸਭਨੀ ਥਾਈ ਜਿਥੈ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਜਿਨ ਇਕ ਮਨ ਧਿਆਇਆ ਤਿਨ ਸੁਖ ਪਾਇਆ, ਤੇ ਵਿਰਲੇ ਸੰਸਾਰ ਜੀਉ। ਤਿਨ ਜਮ ਨੇੜ ਨ ਆਵੈ, ਗੁਰ ਸ਼ਬਦ ਕਮਾਵੈ, ਕਬਹੁ ਨਾ ਆਵਹਿ ਹਾਰ ਜੀਉ। ਤੇ ਕਬਹੁ ਨ ਹਾਰਹਿ ਹਰ ਹਰ ਗੁਣ ਸਾਰਹਿ, ਤਿਨ ਜਮ ਨੇੜ ਨ ਆਵੈ। ਜੰਮਣ ਮਰਣ ਤਿਨਾ ਕਾ ਚੂਕਾ, ਜੋ ਹਰ ਲਾਗੇ ਪਾਵੈ। ਗੁਰਮਤਿ ਹਰ ਰਸ ਹਰ ਫਲ ਪਾਇਆ, ਹਰ ਹਰ ਨਾਮ ਉਰ ਧਾਰ ਜੀਉ। ਜਿਨ ਇਕ ਮਨ ਧਿਆਇਆ ਤਿਨ ਸੁਖ ਪਾਇਆ, ਤੇ ਵਿਰਲੇ ਸੰਸਾਰ ਜੀਉ। ਜਿਨ ਜਗਤ ਉਪਾਇਆ ਧੰਦੈ ਲਾਇਆ, ਤਿਸ ਵਿਟੋ ਕੁਰਬਾਨ ਜੀਉ। ਤਾ ਕੀ ਸੇਵ ਕਰੀਜੈ ਲਾਹਾ ਲੀਜੈ, ਹਰ ਦਰਗਹਿ ਪਾਈਐ ਮਾਨ ਜੀਉ। ਹਰ ਦਰਗਹਿ ਮਾਨ ਸੋਈ ਜਨ ਪਾਵੈ, ਜੋ ਨਰ ਏਕ ਪਛਾਣੈ।
ਉਹ ਨਵ ਨਿਧ ਪਾਵੈ, ਗੁਰਮਤਿ ਹਰ ਧਿਆਵੈ, ਨਿਤ ਹਰ ਗੁਣ ਆਖ ਵਖਾਣੈ। ਅਹਨਿਸ ਨਾਮ ਤਿਸੈ ਕਾ ਲੀਜੈ, ਹਰ ਊਤਮ ਪੁਰਖ ਪ੍ਰਧਾਨ ਜੀਉ। ਜਿਨ ਜਗਤ ਉਪਾਇਆ ਧੰਦੈ ਲਾਇਆ, ਹਉ ਤਿਸੈ ਵਿਟੋ ਕੁਰਬਾਨ ਜੀਉ। ਨਾਮ ਲੈਨ ਸੇ ਸੋਹੈ, ਤਿਨ ਸੁਖ ਫਲ ਹੋਵੈ, ਮਾਨਹਿ ਸੇ ਜਿਣ ਜਾਹੇ ਜੀਉ। ਤਿਨ ਫਲ ਤੋਟ ਨ ਆਵੈ ਜਾ ਤਿਸ ਭਾਵੈ, ਜੇ ਜੁਗ ਕੇਤੇ ਜਾਹੇ ਜੀਉ। ਜੇ ਜੁਗ ਕੇਤੇ ਜਾਹੇ ਸੁਆਮੀ, ਤਿਨ ਫਲ ਤੋਟ ਨ ਆਵੈ। ਤਿਨ ਜਰਾ ਨ ਮਰਣਾ ਨਰਕ ਨ ਪਰਣਾ, ਜੋ ਹਰ ਨਾਮ ਧਿਆਵੈ। ਹਰ ਹਰ ਕਰੈ ਸੇ ਸੂਕੈ ਨਾਹੀ, ਨਾਨਕ ਪੀੜ ਨ ਖਾਹੇ ਜੀਉ। ਨਾਮ ਲੈਨ ਸੇ ਸੋਹੈ, ਤਿਨ ਸੁਖ ਫਲ ਹੋਵੈ, ਮਾਨਹਿ ਸੇ ਜਿਣ ਜਾਹੇ ਜੀਉ। ਹਰ ਹਰ ਕਰਹਿ ਸੇ ਸੂਕੈ ਨਾਹੀ, ਨਾਨਕ ਪੀੜ ਨ ਖਾਹੇ ਜੀਉ। ਨਾਮ ਲੈਨ ਸੇ ਸੋਹੈ, ਤਿਨ ਸੁਖ ਫਲ ਹੋਵੈ, ਮਾਨਹਿ ਸੇ ਜਿਣ ਜਾਹੇ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।